Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ Happy ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਜਿੱਦਾਂ ਕਿ ਦੋਸਤੋ ਆਪਾਂ ਥੋੜੇ ਦਿਨਾਂ ਬਾਅਦ ਜਿਹੜੀ ਅਪਡੇਟ ਆ ਇਸ ਘਰੋਂ ਜ਼ਰੂਰ ਦਈਦੀ ਆ, ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤਿੰਨ ਨਗ ਦਿਖਾ ਦਾਂਗੇ, ਠੀਕ ਆ। ਇੱਕ ਝੋਟੀ ਆ, ਦੂਜਾ ਸੂਆ ਸੂਣੀ ਆ, ਫੁੱਲ ਵੱਡੀ ਹਾਈਟ ਆ, ਚੰਗੇ ਭਾਰੇ ਵਜਨ ਵਜੂਦ ਵਾਲੀ ਆ। ਇਹਦੇ ਬਾਰੇ ਦੋਸਤੋ ਵਿਸ਼ੇਸ਼ ਤੌਰ ਤੇ ਗੱਲ ਕਰ ਲਾਂਗੇ ਤੇ ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ। ਇੱਕ ਸਾਹੀਵਾਲ ਬਿਲਕੁਲ ਲਬੋਚੜ, ਠੀਕ ਆ ਜੀ, ਲੰਬੇ ਧੋਣ ਵਾਲੀ ਵਹਿੜ, ਤੇ ਦੂਜੀ ਵੀ ਜਿਹੜੀ ਦੋਸਤੋ ਸਾਹੀਵਾਲ ਕ੍ਰਾਸ ਦੇ ਵਿੱਚ ਆ ਜਾਂਦੀ ਹੈ, ਠੀਕ ਆ। ਦੋ ਵਹਿੜਾਂ ਨੇ, ਇੱਕ ਜਿਹੜੀ ਹੈ ਝੋਟੀ। ਪੂਰੀ ਗੱਲਬਾਤ ਆਪਾਂ ਵੀਰ Happy ਦੇ ਨਾਲ ਕਰਦੇ ਹਾਂ। ਤੇ ਅੱਜ ਦੋਸਤੋ 2 ਅਕਤੂਬਰ ਨੂੰ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਮਾਰਨਿੰਗ 3 ਅਕਤੂਬਰ ਨੂੰ ਸਵੇਰ 6 ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਸੋ ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ, ਦੋ ਟਾਈਮ ਚਵਾਈ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਜੋ, ਸਭ ਤੋਂ ਪਹਿਲਾਂ ਵੀਰ Happy, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਆ ਭਰਾ?
ਹਾਂਜੀ, ਚੜ੍ਹਦੀ ਕਲਾ ਜੀ।
ਮਾਰਦੇ ਆਪਾਂ ਛਾਲਾਂ।
ਹਾਂਜੀ।
ਚਲੋ Happy ਵੀਰੇ, ਪਸ਼ੂ ਤੇ ਵੇਖੇ ਸਾਰੇ ਫਿਰ?
ਹਾਂਜੀ, ਵੇਖ ਗਏ ਜੀ।
ਠੀਕ ਆ।
ਹਾਂਜੀ।
ਤੇ ਅੱਜ ਤਕਰੀਬਨ ਇੱਕ ਤਾਂ ਮੱਝ, ਇਹ ਝੋਟੀ ਲੈ ਜਾਂਦੀ ਆ, ਚੰਗੀ ਸਪੈਸ਼ਲ ਲਿਆਂਦੀ ਲੱਭ ਕੇ ਹੈ।
ਝੋਟੀ ਆ ਜੀ। ਹਾਂਜੀ ਹਾਂਜੀ, ਦੋ ਸੰਧੂ ਸਾਹਿਬ, ਇੱਕ ਆਉਂਦਾ ਵੇਖ ਗਈ ਆ।
ਅੱਛਾ,
ਹਾਂਜੀ, ਬੋਲੀਆਂ ਟੌਪ ਦੀਆਂ ਸੀ ਦੋਵੇਂ।
ਠੀਕ ਆ, ਦੋਵੇਂ ਟੌਪ ਦੀ ਆ।
ਉਹ ਮੋਹਰਾ ਦੇ ਸੀ।
ਉਹ ਮੋਹਰਾ ਦੀ ਸੀ। ਲਓ ਜੀ, ਹਾਂ, ਇਹ ਗੱਭਣੇ ਬਾਈ Happy?
ਹਾਂਜੀ, ਉਹ ਸੂਈ ਸਵਾਈ ਸੀ, ਉਹ ਆਉਂਦਾ ਆਪਣੇ ਬੰਦੇ ਸੱਜਣ ਮਿੱਤਰ ਲੈ ਗਏ। ਹਾਂਜੀ, ਇਹ ਗੱਭਣ ਆ ਜੀ, ਇਹ 15 ਦਿਨ ਲੈਂਦੀ ਝੋਟੀ।
15 ਦਿਨ। ਸੂਆ ਕਿੰਨਵਾਂ ਸੂੰਦੀ ਆ?
ਹਾਂਜੀ, ਦੂਜੇ ਸੂਏ ਸੰਧੂ ਸਾਹਿਬ ਸੂਣਾ ਹੈ।
ਲਓ ਜੀ, ਦੂਜਾ ਸੂਆ ਦੋਸਤੋ ਸੂਣਾ, ਠੀਕ ਆ।
niliravi ਆਉਂਦੀ ਥੋੜੀ ਜੀ।
ਤੇ ਵੀਰ ਕਹਿੰਦਾ ਵੀ ਨੀਲੀ ਦੇ ਵਿੱਚ ਆ ਜਾਂਦੀ ਹੈ, ਮੱਥਾ ਮੁੱਥਾ ਬੱਲਾ, ਅੱਖਾਂ ਦੇ ਵਿੱਚ ਬਿਲਕੁਲ ਜਵਾਬ, ਮਗਰਲੇ ਪੈਰ ਆ ਗਿੱਠ ਗਿੱਠ ਤੁਸੀਂ ਵੇਖ ਸਕਦੇ ਧੋਤੇ ਆ, ਠੀਕ ਆ। ਤੇ ਬੈਕ ਸਾਈਡ ਤੋਂ ਦੋਸਤੋ ਆਪਾਂ ਤੁਹਾਨੂੰ ਆ ਦਿਖਾਉਣੇ ਆ, ਠੀਕ ਆ। ਪੁੱਠਾ ਪੱਠਾ ਵੇਖੋ ਵੀ ਪੂਰੀ ਮਾਲੀਆਂ ਜਿੱਡੀ ਜਿਹੜੀ ਦਿੱਖ ਹੈਗੀ ਆ, ਠੀਕ ਆ ਜੀ।
ਸੰਧੂ ਸਾਹਿਬ ਪੂਰੇ 15 ਦਿਨ ਪਏ ਗਿਣਤੀ ਵਾਲੇ। ਵੇਖ ਲਓ ਕੁੜੀਆ ਪਿੱਠ ਪੁੱਠਾ ਕੱਢਾ ਝੋਟੀ ਦਾ, ਆਹ ਵੇਖ ਲਓ।
ਆਹ ਦੇਖੋ, ਰਾਜੀ ਫੁੱਲ ਵਜਨ ਵਜੂਦ ਵਾਲੀ, ਥੱਬਿਆਂ ਦੇ ਥੱਬੇ ਵੀ ਕਾਫੀ ਵਜਨਦਾਰ ਜਿਹੜੀ ਦੋਸਤੋ ਇਹ ਝੋਟੀ ਹੈ, ਠੀਕ ਆ। ਵੀ ਜੰਮੀ ਪਲੀ ਵੀ ਕੋਈ ਕਸਰ ਨਹੀਂ ਹੈਗੀ ਵੀ ਆਪਾਂ ਕਹਿ ਦਈਏ ਵੀ ਯਾਰ ਜੰਮੀ ਪਲੀ ਵੱਲੋਂ ਉਹ ਢਿੱਲ ਰਹਿ ਗਈ ਆ। ਸੋਹਣੀ ਜਿਹੜੀ ਦੋਸਤੋ ਰਾਜੀ, ਤੇ ਬਾਕੀ ਬੈਕ ਸਾਈਡ ਤੋਂ
ਸੰਧੂ ਸਾਹਿਬ 15 ਦਿਨ ਪਏ ਆ, ਥਣ ਥੁਣ ਵੇਖ ਲਓ ਕਿੱਦਾਂ ਲੱਗਾ ਝੋਟੀ ਨੂੰ।
15 ਦਿਨ ਘੱਟੋ ਘੱਟ ਵੀ ਪਈ ਇਹਦਾ ਪਏ ਆ ਹਜੇ ਸੂਣ ਦੇ ਵਿੱਚ।
ਹਾਂਜੀ
ਸੋ ਬਿਲਕੁਲ ਲਾਏ ਪਈ ਆ ਦੋਸਤੋ, ਹਵਾਨਾ ਬਣਾਉਣਾ ਸ਼ੁਰੂ ਕਰਤਾ, ਲੜ ਕਾਫੀ ਤੁਸੀਂ ਇਹ ਵੇਖ ਲਓ ਵੀ ਹਜੇ ਢਿੱਲ ਕਿੰਨੀ ਕੁ ਜ਼ਿਆਦੀ ਆ। ਸੋਹਣਾ ਆਰਡਰ ਬਣਾ ਕੇ ਤਿਆਰ ਕਰਨਾ ਤੇ ਪੂਰੇ ਵਜਨ ਵਜੂਦ ਵਾਲੀ ਆ, ਫੁੱਲ ਰਾਜੀ। ਬਾਕੀ ਫੇਸ ਕੁਆਲਿਟੀ ਵੇਖੋ,
ਸੰਧੂ ਸਾਹਿਬ ਥਣ ਥੁਣ ਵੇਖੋ, ਕੂੜਾ ਪੀੜ ਦੇ ਪਾ ਵਰਗੇ ਥਣ ਵੇਖੋ।
ਆਹ ਦੇਖੋ ਜੀ, ਠੀਕ ਆ, ਆਹ ਦੇਖੋ ਜੀ।
ਲੋ ਥਣਾਂ ਦਾ ਗੈਪ ਕਿੰਨਾ ਜੋ।
Happy ਬਾਈ ਖੋਲ ਕੇ ਤੋਰ ਗਏ। ਸੋ ਝੋਟੀ ਪਸੰਦ ਆਊਗੀ ਦੋਸਤੋ, ਤੇ ਜਿਹੜੇ ਵੀਰ,
ਸੰਧੂ ਸਾਹਿਬ ਧੌਣ ਵੇਖ ਲਓ ਕੁੜੀ ਮਾਲੀ ਹੁੰਦਾ।
ਠੀਕ ਆ ਜੀ, ਮਾਲੀ ਵੀ ਝੋਟਾ ਹੀ ਅੱਗੇ,
ਸ਼ੌਂਕ ਨਾਲ ਭਾਈ ਬੰਦੇ ਨੇ ਸਾਂਭੀ, ਸ਼ੌਂਕ ਨਾਲ ਦੋ ਹੀ ਦੋਵੇਂ ਦੇ ਦਿੱਤੀਆਂ, ਬੰਦਾ ਬਾਹਰ ਚਲ ਗਿਆ ਏ।
ਠੀਕ ਆ ਜੀ। ਸੋ ਮਾਲੀਆਂ ਵਰਗੀ ਦੇਖਾ ਦੋਸਤੋ, ਫੁੱਲ ਵੱਡੇ ਹਾਈਟ ਕੱਦ ਦੀ ਆ, ਠੀਕ ਆ, ਰਾਜੀ ਵਜਨਦਾਰ।
ਲੋ ਜਾ ਮਾਰ।
ਪਿੱਛੋਂ ਵੇਖ ਸਕਦੇ ਤੁਸੀਂ ਵੀ ਥੱਬਿਆਂ ਦੇ ਥੱਬੇ ਆ, ਵੇਖੋ, ਆਹ ਦੇਖੋ ਜੀ, ਠੀਕ ਆ। ਤੇ ਬਾਕੀ ਵੀਰਾਂ ਦਾ ਵੀ ਘੱਟੋ ਘੱਟ ਵੀ 15 ਦਿਨ ਦੋਸਤੋ ਕੱਢਦੀ ਹੈ, ਠੀਕ ਆ, 15 ਦਿਨ ਲੈ ਜੂ ਹਜੇ ਸੂਣ ਦੇ ਵਿੱਚ। ਆਹ ਵੇਖੋ, ਓਕੇ ਜੀ। ਹਾਂ ਲਓ ਠੀਕ ਹੈ ਜੀ, ਇਹ ਸਪੈਸ਼ਲ ਪੀਸ ਲੈ ਕੇ ਆਇਆ ਵੀਰ Happy, ਠੀਕ ਹੈ ਜੀ। ਤੇ ਰਾਜੀ ਆ, ਫੁੱਲ ਵਜਨ ਵਾਲੀ ਆ ਦੋਸਤੋ, ਵੀ ਹੁਣ ਮੌਕੇ ਤੇ ਬਿਲਕੁਲ ਇੱਕ ਤਿਆਰੀ ਕਰਦੀ ਪਈ ਆ, ਠੀਕ ਹੈ ਜੀ। ਲੇਵੇ ਆਰਡਰ ਦੀ ਬਿਲਕੁਲ ਤਿਆਰੀ ਕਰਦੀ ਪਈ ਆ ਵੀ ਘੱਟੋ ਘੱਟ ਵੀ 10 ਤੋਂ ਉੱਪਰ ਤੇ 15 ਦਿਨ ਦਾ ਲਾਗਾ ਜਿਹੜਾ ਦੋਸਤੋ ਸਮਾਂ ਲੈ ਜੂਗੀ ਹਜੇ।
ਸੰਧੂ ਸਾਹਿਬ ਮੰਜਾ ਡਾਹ ਲਈਦਾ ਮੈਂ ਤੇ ਮੰਜਾ ਡਾਹ ਕੇ ਬੰਦਾ ਲੰਮੇ ਪੈ ਸਕਦਾ, ਵਾਕਿਆ ਮੈਂ ਹੈਗੀ ਆ।
ਬਿਲਕੁਲ ਬਿਲਕੁਲ, ਮੰਜਾ ਡਾਈਂਦਾ, ਠੀਕ ਹੈ ਜੀ। ਫੁੱਲ ਬੜਾ ਫੁੱਲ ਡਬਲ ਆ ਦੋਸਤੋ, ਠੀਕ ਹੈ, ਡਬਲ ਮੱਝ ਆ ਪੂਰੀ। ਤੇ ਕਿਉਂਕਿ ਝੋਟੀ ਇਹਨੂੰ ਕਹਿ ਸਕਦੇ ਆਪਾਂ ਵੀ ਦੂਜਾ ਸੂਆ ਸੂਣੀ ਆ, ਠੀਕ ਆ, ਪੂਰੀ ਡਬਲ।
ਸਾਹਿਬ ਵੇਖ ਲਓ ਕੋਈ ਕੁੜੀ ਚੌੜੀ ਵੇਖ ਲਓ ਕਿੱਡੀ ਕੁੜੀ ਹੈ ਬਾਈ।
ਮੈਂ ਨਾ ਵੀ ਸ਼ੱਕਾਂ ਹੀ ਤੋੜਤੀਆਂ।
ਹਾਂਜੀ
ਤੇ Happy ਕੀ ਵੀਰ ਦਾ ਲੈਣ ਦੇਣ ਫਿਰ ਕੀ ਕੀਤਾ ਵੀਰ ਮੁੱਲ ਮਾਲ?
ਸੰਧੂ ਸਾਹਿਬ ਕੋਈ ਆਪਾਂ ਡੇਢ ਨਹੀਂ ਕੋਈ ਕਰਨਾ, ਕੋਈ 1.40 ਨਹੀਂ ਕਰਨਾ, 1,30,000 ਦੀ ਝੋਟੀ ਦੇ ਦਾਂਗੇ।
ਹਾਂ ਹਾਂ, 1,30,000 ਦੀ,
30 ਦੀ ਉੱਚੋਂ ਮਾਨਤਾਨ ਕਰ ਦਾਂਗੇ, ਛੋਟ ਛਾੜ ਹੋ ਜਾਊਗੀ।
ਠੀਕ ਹੈ ਜੀ।
ਹਾਂਜੀ ਸਰ ਸੰਧੂ ਸਾਹਿਬ ਕੱਚੀ ਕਰਕੇ ਝੋਟੀ ਬਹੁਤ ਚੰਗੀ ਆ।
ਹੂੰ
15 ਕਿਲੋ ਦੁੱਧ ਦੇਣਾ ਹੈਗੀ, 13 ਕਿਲੋ ਦੁੱਧ ਦਿੱਤਾ ਆ ਪਹਿਲੇ ਸੂਏ, ਲਾਗੋ ਆਪਾਂ ਇੱਥੋਂ ਲਈ, ਆਪਾਂ ਐਡਰੈਸ ਦੱਸ ਦਿਆਂਗੇ ਘਰ ਦਾ।
ਹੂੰ ਬਾਕੀ Happy ਵੀਰ ਤਿਆਰੀ ਤੇ ਹੋਈ ਤੇ ਕੋਈ ਦੋ ਪੈਸੇ ਨਫਾ ਵੀ ਲੈ ਸਕਦਾ ਏਡੀ ਮੱਝ।
ਹਾਂਜੀ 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 ਸੰਧੂ ਸਾਹਿਬ ਵੇਖ ਸਕਦੀ ਆ 1 ਲੱਖ ਦੀ, ਡੇਢ ਦੀ, 1.60 ਦੀ ਮੈਂ ਵੇਖਦੀ ਝੋਟੀ।
ਹਾਂ ਬਿਲਕੁਲ।
ਹਾਂਜੀ
ਉਹ ਝੋਟੀ ਦੋਸਤੋ ਖੂਬਸੂਰਤ ਆ, ਕਿਸੇ ਪਾਸੇ ਖੁੰਝੀ ਨਹੀਂ ਗੀ।
ਆ ਭਾਣਾ ਮਿਲੀ ਭਾਣਾ ਆਪਾਂ ਦਿੰਦੇ ਵੀ 1.30 ਆ, 1.30 ਚੋਂ ਛੋਟ ਛੱਪਾ ਕਰ ਦਿਆਂਗੇ।
ਫੇਸ ਕੁਆਲਿਟੀ ਬਹੁਤ ਸੋਹਣੀ ਆ, ਆਰਡਰ ਕੁਆਲਿਟੀ ਕਾਫੀ ਸੋਹਣੀ ਆ। 1.30 ਦੇ ਵਿੱਚੋਂ ਵੀਰਾਂ ਦਾ ਵੀ ਛੋੜ ਛੱਪਾ ਕਰ ਦਿਆਂਗੇ, ਮਾਨਤਾਨ ਜਿਹੜਾ ਦੋਸਤੋ ਉਹ ਜ਼ਰੂਰ ਕੀਤਾ ਜਾਊਗਾ, ਠੀਕ ਆ।
ਛੋਟੀ ਮੈਂ ਸਮਝਦਾ ਮੇਰੀ ਜਿੱਡੀ ਆ ਵੇਖੋ।
ਤੇ ਪੂਰੀ ਬੰਦੇ ਜਿਹੜਾ ਕੱਦ ਆ, ਰਾਜੀ ਫੁੱਲ ਵਜਨ ਵਜੂਦ ਵਾਲੀ, ਠੀਕ ਆ।
ਹਾਂਜੀ
ਤੇ ਭੁੱਖ ਲੱਥੂਗੀ ਦੋਸਤੋ ਇਹੋ ਜਿਹੀ ਝੋਟੀ ਵੇਖ ਕੇ। ਤੇ ਮੇਰਾ ਵੀਰ ਜ਼ਰੂਰ ਤੁਸੀਂ ਸੰਪਰਕ ਕਰ ਲਿਓ, ਉਸ ਤੋਂ ਪਹਿਲਾਂ ਇੱਕ ਵਾਰੀ ਆਣ ਕੇ ਜ਼ਰੂਰ ਤਸੱਲੀ ਨਾਲ ਦੇਖ ਲਿਓ, ਠੀਕ ਆ।
ਸੰਧੂ ਸਾਹਿਬ ਜਿਹੜਾ ਵੀਰ ਇੱਥੇ ਪਸੰਦ ਆਊਗੀ, ਮੈਂ ਵੀਡੀਓ ਦੇ ਡੰਗਰ ਹੋਰ ਆਦਾ ਲੱਗ ਆ ਕੇ ਵੇਖੇ ਝੋਟੀ ਕੋਈ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਠੀਕ ਆ ਭਾਈ Happy.
ਹਾਂਜੀ
ਇਸ ਤੋਂ ਬਾਅਦ ਇੱਕ ਆਪਣੇ ਕੋਲ ਆ ਗਏ ਦੋ ਨਾਗ ਵਹਿੜਾਂ ਦੇ ਵਿੱਚ, ਇਹਨਾਂ ਦੀ ਕੀ ਡਿਟੇਲ ਆ ਜੀ?
ਹਾਂਜੀ ਇਹ ਸੰਧੂ ਸਾਹਿਬ ਸ਼ਾਹੀ ਹਾਲ ਚ ਵੈੜ ਆਉਂਦੀ ਆ।
ਇਹ ਗੱਭਣੀ ਆ, ਠੀਕ।
ਹਾਂਜੀ ਗੱਭਣ ਹੈ ਜੀ ਇਹ ਵੀ।
ਕਿੰਨੇ ਕੁ ਦਿਨ ਲੈਂਦੀ?
ਇਹ ਵੀ ਸੰਧੂ ਸਾਹਿਬ ਹਫ਼ਤਾ ਇੱਕ ਲੈ ਜਾਊਗੀ।
ਇੱਕ ਹਫਤਾ।
ਹਾਂਜੀ ਦੂਜੇ ਸੂਏ ਜੀ।
ਸੂਆ ਦੂਜਾ ਸੂੰਦੀ ਕਿ ਤੀਜਾ? ਅੱਛਾ, ਦੂਜੇ ਸੂਏ ਸੂੰਦੀ ਆ, ਠੀਕ ਆ।
ਹਾਂਜੀ
ਦੂਜਾ ਸੂਆ ਦੋਸਤੋ ਸੂੰਦੀ ਆ, ਇੱਕ ਹਫਤਾ ਹਜੇ ਸਮਾਂ ਲੈ ਜਾਓ ਖੁੱਲਾ ਡੋਲਾ।
ਲੈ ਵੇਲੋ ਢਿੱਲਾ ਢੁੱਲਾ ਚੰਗੀਆਂ ਜੇ ਪਈਆਂ ਤੇ ਦੇਖੋ।
ਆਹ ਦੇਖੋ ਵੀ ਢਿੱਲ ਕਾਫੀ ਹੈ ਦੋਸਤੋ, ਵੀ ਇੱਕ ਹਫਤੇ ਦੇ ਵਿੱਚ ਮੋਸਟਲੀ ਆਪਾਂ ਦੇਖਦੇ ਆ ਵੀ ਇੱਕ ਹਫਤੇ ਦੇ ਵਿੱਚ ਪਸ਼ੂ ਪੂਰਾ ਫਸ ਜਾਊਗਾ ਲੇਵੇ ਵੱਲੋਂ, ਤੇ ਇੱਕ ਹਫਤੇ ਤੱਕ ਜਿਹੜੀ ਇਹ ਸੂੰਦੀ ਆ, ਠੀਕ ਆ। ਹਾਈਟ ਕੱਦ ਦੀ ਪੂਰੀ ਉੱਚੀ ਆ, ਵੱਡੀ ਹਾਈਟ ਕੱਦ ਆ, ਠੀਕ ਆ। ਤੇ ਬਲੈਕ ਰੰਗ ਜਿਹੜਾ ਬਿਲਕੁਲ ਜ਼ਿਆਦਾ ਬਲੈਕ ਰੰਗ ਆ, ਹਵਾਨਾ ਜਿਹੜਾ ਬਿਲਕੁਲ ਵਾਈਟ ਆ, ਠੀਕ ਆ। ਤੇ ਅੱਛਾ Happy ਸੂਆ ਦੂਜਾ ਦੱਸਤਾ, ਤੇ ਤਿੱਪਣ ਵਧੀਆ ਇੱਕ ਨੰਬਰ,
ਦੂਜੇ ਸੂਏ ਸੰਧੂ ਸਾਹਿਬ ਸੂਣਾ ਯਾਰ ਕੀ ਮੈਂ ਕਹਿੰਦਾ ਇੱਕ ਨੰਬਰ ਆ ਜੀ, ਕੋਈ ਆਪਣਾ ਵੀਰ ਆਵੇ ਤਸੱਲੀ ਕਰੇ।
ਠੀਕ ਆ। ਤੇ ਮੁੱਲ ਕੀ ਕਰਾਂਗਾ ਦਾ?
ਹਾਂਜੀ ਮੁੱਲ ਸੰਧੂ ਸਾਹਿਬ ਕੋਈ 52 ਨਹੀਂ ਕਰਨਾ, ਕੋਈ 50 ਨਹੀਂ ਕਰਨਾ, 47,000 ਦੀ ਵੈੜ ਦੇਣੀ ਆ।
ਹਾਂਜੀ, ਲੈ ਦੇ 47।
ਹਾਂਜੀ 47 ਚੋਂ ਛੋਟ ਛਾੜ ਹੋ ਜਾਊਗੀ।
ਲਓ ਜੀ, 47,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਛੋੜ ਛੱਪੇ ਦਾ ਭਾਵ ਇਹ ਹੈ ਵੀ ਮਾਨਤਾਨ ਹੋ ਜਾਊਗਾ ਜੋ ਵੀ ਹੈ, ਠੀਕ ਆ।
ਇਹ ਸੰਧੂ ਸਾਹਿਬ ਉਹਨਾਂ ਪੱਕੇ ਥਾਂ ਦਾ ਕਰਦੀ, ਇਹਨਾਂ ਦਾ ਪਹਿਲਾਂ ਉਹਨਾਂ ਦਾ ਥਾਂ ਪੱਕਾ ਸਾਰਾ ਆਵੇ ਵੀ ਪੱਕੇ ਥਾਂ ਦਾ ਕਰਦੀ ਆ, ਆਪਣੇ ਬਾਕੀ ਥਾਂ ਸਾਰਾ ਪੱਕਾ ਹੀ ਆ।
ਦੋ ਨਾ, ਠੀਕ ਹੈ ਜੀ,
2 ਦਿਨ ਕੱਚੇ ਥਾਂ ਰਹੀ ਫਿਰ ਬੰਦ ਸਹੀ ਹੋਣੀ ਹੈ।
ਠੀਕ ਹੈ ਜੀ, ਠੀਕ ਆ।
ਆ ਵੇਲੋ ਪੱਕੇ ਥਾਂ ਦਾ ਕੁੜੀ ਕਰਦੀ।
ਤੁਰਨ ਦੇ ਵਿੱਚ ਜਿਹੜਾ ਦੋਸਤੋ ਥੋੜਾ ਫਰਕ ਨਜ਼ਰ ਆਊਗਾ ਵੀ ਤੁਰਨ ਦਾ ਥੋੜਾ ਮੁਸ਼ਕਲ ਜਾਪਦਾ ਵੀ ਪੱਕੀ ਥਾਂ ਤੇ ਰਹੀ ਆ, ਠੀਕ ਆ। ਹੁਣ ਵੀ ਬਿਲਕੁਲ ਪੱਕੀ ਥਾਂ ਤੇ, ਕੱਚੀ ਤੇ ਥੋੜ੍ਹਾ ਜਿਹਾ ਫਰਕ ਪੈ ਜਾਊਗਾ ਪਸ਼ੂ ਦੇ ਤੋਰ ਤਾਰ ਦਾ, ਤੇ ਪੱਕੀ ਥਾਂ ਤੇ ਵੀ ਜਿਹੜੀ ਦੋਸਤੋ ਪਹਿਲੇ ਰਹਿਣ ਦੇ ਕਰਕੇ ਜਿਹੜਾ ਬਿਲਕੁਲ ਖੋਰ ਖਰ ਜਿਹੜੇ ਆ, ਠੀਕ ਆ, ਬੰਨ ਵਾਲੇ ਹੋ ਜਾਂਦੇ ਆ, ਠੀਕ ਆ। ਇਸ ਕਰਕੇ ਵੀ ਥੋੜ੍ਹਾ ਤੋਰ ਜਿਹੜੀ ਆ ਦਬਾਉਂਦੀ ਆ। ਬਾਕੀ ਹੋ ਸਕਦਾ ਵੀ ਆਪਾਂ ਜਿੰਨਾ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਦੇਖੋ,
ਆ ਵੇਲੋ ਪੱਕੇ ਥਾਂ ਦਾ ਨਾ ਬੋਲਾ ਜ਼ਿਆਦਾ ਕਰਦੀ ਆ।
ਆਹ ਦੇਖੋ।
ਆ ਵੇਲੋ ਕੱਚੇ ਥਾਂ ਦਾ
ਸੋ ਤਿੱਪਣ ਜਿਹੜੀ ਆ ਦੋਸਤੋ ਇੱਕ ਨੰਬਰ ਆ, ਬਾਕੀ ਇੱਕ ਹਫਤਾ ਹਜੇ ਸਮਾਂ ਲੈ ਜੂਗੀ, ਠੀਕ ਆ।
ਐਵੇਂ ਐ ਨਾਲ ਢੱਲਾਂ ਢੁੱਲਾਂ ਬੜੀਆਂ ਕੱਢਣੀਆਂ ਜੀ।
ਹਾਂ, ਬਿਲਕੁਲ ਬਿਲਕੁਲ।
ਆ ਵੇਲੋ ਇਹ ਦੋ ਚਾਰ ਥਾਂ ਕੱਚੇ ਥਾਂ ਰਹੀ ਨਾ ਫੇਰ ਗੱਲ ਬਣਨੀ ਆ।
ਲਓ ਜੀ, ਤੋਰ ਲਓ ਬਾਈ Happy, ਤੋਰੋ, ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ। ਤੇ ਪੱਕੇ ਥਾਂ ਦਾ ਬਸ ਕਰ ਦਈਏ ਦੋਸਤੋ, ਬਾਕੀ ਵਜਨ ਲੋਡ ਵਾਲੀ ਪੂਰੀ ਹੈ, ਠੀਕ ਆ। ਵਜਨ ਵਜੂਦ ਇਹਦਾ ਵੀ ਪੂਰਾ ਫੁੱਲ ਵੱਡੀ ਆ, ਕੱਦ ਕਾਠ ਵਾਲੇ ਪਾਸਿਓਂ ਵੀ, ਤੇ ਰਾਜੀ ਪੂਰੀ ਆ, ਠੀਕ ਆ। ਆਹ ਦੇਖੋ, ਠੀਕ ਆ। ਥਣ ਵੀ ਪੂਰਾ ਲੰਬਾਈ ਦੇ ਵਿੱਚ ਆ, ਵੀ ਮੁੱਠੀ ਥਣ ਆ, ਵੀ ਜਿਵੇਂ ਤੁਸੀਂ ਬਿਲਕੁਲ ਆ ਵੀਡੀਓ ਦੇ ਵਿੱਚ ਦੋਸਤੋ ਦੇਖ ਰਹੇ ਹੋ ਵੀ ਪੂਰਾ ਮੁੱਠੀ ਥਣ।
ਸਾਨੂੰ ਸਾਹਿਬ ਥਾਂ ਥੂੰ ਬਹੁਤ ਚੰਗਾ ਲੱਗਾ ਏ।
ਆਹ ਦੇਖੋ, ਪੂਰਾ ਸਵਾਦੀ ਥਣ ਆ ਜੀ, ਠੀਕ ਹੈ।
ਇਧਰ 15 ਦਿਨ ਪਏ ਵੇਖੋ ਅਜੇ, ਹਫ਼ਤਾ ਕਰਮਾਨ ਨਾਲ ਲੈ ਜੂਗੇ।
ਆਹ ਦੇਖੋ, ਠੀਕ ਆ।
ਵੇਖ ਲਓ ਬਣੂ ਚੰਗੀ।
ਲਓ ਵੀ, ਤੇ 52 ਦੇ ਵਿੱਚੋਂ ਮਾਨਤਾਨ ਕਹਿਤਾ
ਨਹੀਂ 47,000 ਦੀ ਜੀ।
47 ਦੀ, ਸੌਰੀ ਦੋਸਤੋ 47,000 ਦੇ, ਠੀਕ ਆ।
ਹਾਂਜੀ, ਮੁੱਲ 50 52 ਜੋ ਮੈਂ 47,000 ਦੀ ਵੈੜ ਦੇ ਦਿਆਂਗੇ।
50,000 ਡਿਮਾਂਡ ਆ, ਵੀ 47,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ।
ਹਾਂਜੀ
ਇੱਕ ਰੰਗ ਆ, ਠੀਕ ਆ। ਕੁਝ ਕੁ ਵਿੱਚ ਵਾਲੇ ਡੋਟ ਸਪੋਰਟ ਜਿਹੜੇ ਵਾਈਟ ਮਿਲ ਜਾਣਗੇ ਤੁਹਾਨੂੰ ਹਲੇਵੇ ਹਵਾਨੇ ਤੇ ਤੇ ਲੈਗ ਤੇ, ਠੀਕ ਆ। ਇੱਕ ਲਾਸਟ ਦੇ ਵਿੱਚ ਦੋਸਤੋ ਬਿਲਕੁਲ ਇੱਕ ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਵੀ ਵੈੜ ਬਿਲਕੁਲ ਲਾਲ ਰੰਗ ਦੇ ਵਿੱਚ
ਸੰਧੂ ਸਾਹਿਬ ਪਿਓਰ ਸਾਹੀਵਾਲ ਵਾਲੇ ਵੀ ਨੇ ਡਿਮਾਂਡ ਦੀ ਵਿੱਚ ਸਾਹੀਵਾਲ ਲੈਣੀ ਆ, ਪਿਓਰ ਸਾਹੀਵਾਲ ਜੋ।
ਸਾਹੀਵਾਲ ਆ ਗਈ, ਠੀਕ ਆ ਜੀ। ਇਹ ਵੀ ਗੱਭਣ ਹੀ ਆ,
ਹਾਂਜੀ ਗੱਭਣ ਆ ਜੀ, ਇਹ ਹਫ਼ਤਾ ਇੱਕ ਲੈ ਜਾਊ ਬੜੇ ਆਰਾਮ ਨਾਲ।
ਇੱਕ ਹਫਤਾ ਸਮਾਂ ਲੈ ਜਾਂਦੀ ਹੈ, ਠੀਕ ਆ ਜੀ।
ਹਾਂਜੀ
ਤੇ ਸੂਆ ਕਿੰਨਵਾਂ ਸੂੰਦੀ ਹੈ ਜੀ?
ਸੰਧੂ ਸਾਹਿਬ ਪਹਿਲਣ ਆ।
ਪਹਿਲਣੀ ਆ।
ਹਾਂਜੀ ਹਾਂਜੀ ਇਹ ਸੰਧੂ ਸਾਹਿਬ ਜਦੋਂ ਆਪਾਂ ਲਈ ਨਾ ਕੱਲ, ਇਹ ਕਿਤੇ ਅੱਗ ਉੱਗ ਤੇ ਬੈਠੀ ਰਹੀ ਜਾਵੇ ਕਿਤੇ ਕਾਂ ਇੱਧਰ ਸਾਡੋਂ ਤਾਂ ਮਾੜਾ ਜਿਹਾ ਹੋ ਗਿਆ, ਬਾਕੀ ਆਰਾਮ।
ਆ ਕੰਨ ਮਾੜਾ ਜਿਹਾ ਖਰਾਬ ਹੋ ਗਿਆ ਸੀਗਾ। ਹਾਂ ਹਾਂਜੀ, ਸੜ ਗਿਆ ਕੰਨ,
ਹਾਂ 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 ਬਾਕੀ ਕੋਈ ਚੱਕਰ ਨਹੀਂ, ਇੱਧਰ ਵੇਖੋ ਕੋਈ ਭੀੜ ਭਾੜ ਨਹੀਂ, ਕੋਈ ਉਹੋ ਜਿਹੀ ਨਹੀਂ, ਆ ਗਿਆ ਆਰਾਮ ਉੱਦਾਂ।
ਠੀਕ ਆ ਜੀ।
ਹਾਂਜੀ
ਤੇ ਇਹ ਜਿਹੜਾ ਦੋਸਤੋ ਕੰਨ ਬੇਸ਼ੱਕ ਤੇਲ ਤੂਲ ਲਾਇਆ, ਠੀਕ ਆ, ਉੱਪਰ ਥੋੜ੍ਹਾ ਜਿਹਾ ਵੀਰਾਂ ਦਾ ਵੀ ਅੱਗ ਉੱਗ ਦੇ ਨੇੜੇ ਸੀ ਤੇ ਇਸ ਕਰਕੇ ਥੋੜ੍ਹਾ ਜਲ ਜੇ ਗਿਆ, ਠੀਕ ਆ, ਕੰਨ ਇੱਕ ਪਾਸਿਓਂ। ਬਾਕੀ ਸਾਹੀਵਾਲ ਅੰਗ ਦੇ ਵਿੱਚ ਵੈੜ ਆ, ਲੰਬਾ ਉੱਚੜ, ਲੰਬੇ ਧੁੰਨ ਵਾਲੀ ਝਾਲਰ, ਲੰਮੀ ਖੁੱਲੀ ਵੱਡੀ ਝਾਲਰ ਆ, ਠੀਕ ਆ। ਪਹਿਲਣ ਵੈੜ ਨੇ ਸੂਣਾ, ਦਿਨ ਹਜੇ ਲੈ ਜੂਗੀ ਵੀ
ਹਫ਼ਤਾ ਇੱਕ ਸੰਧੂ ਸਾਹਿਬ 6-7 ਦਿਨ ਬੜੇ ਰਮਾਨ ਨਾਲ ਲੈ ਜਾਊਗੀ।
6-7।
ਹਾਂਜੀ ਮੈਂ ਕਹਿੰਦਾ ਬਹੁਤ ਜ਼ਿਆਦਾ ਉਹ ਗੂੰਦ ਹੀ ਆਉਂਦੀ ਮਾੜੀ ਮਾੜੀ ਅਜੇ ਤੇ।
ਤੇ ਤਿੱਪਣ ਤੁੱਪਣ ਸ਼ਾਇਦ ਐਨ ਵਧੀਆ ਆਉਂਦਾ। ਅੱਛਾ ਜੀ, ਲਿਆਓ ਵੀਰ Happy, ਕੱਢ ਲਓ ਬਾਰੀ ਜੀ।
ਹਾਂਜੀ ਸੰਧੂ ਸਾਹਿਬ ਜਿਹੜੀ ਵੀ ਥਾਂ ਦੀ ਆਪਣੇ ਘਰੇ ਜਿਹਨੇ ਤਿੱਪ ਲਈ ਉਹਦੀ ਆਪਣੀ ਗਰੰਟੀ ਨਹੀਂ, ਜਿਹੜਾ ਇਦਾਂ ਖੜੇ ਜੇ ਕੋਈ ਟੱਲ ਨਿਕਲੇ ਤਾਂ ਆਪਾਂ ਵਾਪਸ ਲਵਾਂਗੇ, ਸਿੱਧੀਆਂ ਆਪਣੇ ਤੋਂ ਗੱਲਾਂ।
ਹਾਂ ਠੀਕ ਹੈ। ਸੋ ਜਿਹੜਾ ਦੋਸਤੋ ਘਰ ਵਿਜ਼ਿਟ ਕਰਦਾ, ਉਹਨੇ ਆਪਦੀ ਰਿਸਪੌਂਸਿਬਿਲਟੀ ਤੇ ਵੀਰਾਂ ਦਾ ਵੀ ਲੈ ਕੇ ਜਾਣੀ ਹੈ ਤਸੱਲੀ।
ਜਿਹਨੇ ਇੱਥੇ ਤਿੱਪ ਲਈ ਉਹਦੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ।
ਜਿਹੜਾ ਵੀਰ ਤਿੱਪ ਲੂਗਾ, ਚਬਾਈ ਕਰ ਲੂਗਾ, ਠੀਕ ਆ, ਉਹ ਸਾਡੇ ਦਾ ਵੀ ਗਾਰੰਟੀ ਨਹੀਂ ਗੀ। ਜਿਹੜਾ ਵੀਰ ਕੋਈ ਆਨਲਾਈਨ ਖਰੀਦਦਾ, ਆਨਲਾਈਨ ਦਾ ਮਤਲਬ ਭਾਈ Happy ਜੋ ਕਹੇ ਤਾਂ ਉਹ ਨਿਕਲੂਗਾ ਹੈ, ਵੀ ਇਹ ਨਾ ਹੋਵੇ ਵੀ ਉੱਥੇ ਜਾ ਕੇ ਕੋਈ ਥਣ ਦੇ ਵਿੱਚ ਪ੍ਰੋਬਲਮ ਨਿਕਲੇ,
ਹਾਂਜੀ ਹਾਂਜੀ ਮੈਂ ਕਹਿੰਦਾ ਜੀ ਕੋਈ ਵੀ ਗੱਲਬਾਤ ਨਿਕਲੇ ਆਪਾਂ ਇੱਦਾਂ ਮੰਗਾਵੇ ਕੋਈ ਤਾਂ ਆਪਾਂ ਜ਼ਿੰਮੇਵਾਰ ਆ।
ਠੀਕ ਹੈ। ਲਓ ਵੀ ਦੋਸਤੋ, ਠੀਕ ਆ।
ਹਾਂਜੀ
ਆਨਲਾਈਨ ਵੀਰ ਕਹਿੰਦਾ ਵੀ ਕੋਈ ਮੰਗਾਵੇ,
ਜਿਆਦੀ ਗੱਲ ਹੋਵੇ ਉੱਥੇ ਗੱਡੀ ਤੋਂ ਲਾਹ ਕੇ ਅਗਲਾ ਤੇਪਲੇ ਫਿਰ ਰੁਪਈਏ ਦੇ ਦੇ। ਹੋਰ ਦੱਸੋ।
ਠੀਕ ਹੈ। ਤੁਸੀਂ ਜਿਹੜਾ ਦੋਸਤੋ ਘਰ ਮੰਗਾ ਕੇ ਚੀਜ਼ ਬਿਲਕੁਲ ਤਿੱਪ ਕੇ ਬਾਅਦ ਵਿੱਚ ਲਾਇਓ, ਪਹਿਲਾਂ ਜਿਹੜਾ ਦੋਸਤੋ ਆਪਣੀ ਤਸੱਲੀ ਕਰ ਲਿਓ, ਠੀਕ ਹੈ। ਜਿਹੜਾ ਵੀਰ ਨਹੀਂ ਪਹੁੰਚ ਸਕਦਾ, ਬਾਕੀ ਹਰ ਵਾਰ ਕਹਿੰਦੇ ਆ ਵੀ ਪਹੁੰਚੋ, ਘਰ ਵਿਜ਼ਿਟ ਕਰੋ।
ਬਸ ਜੀ। ਬਾਕੀ ਸੰਧੂ ਸਾਹਿਬ ਆਪਾਂ ਤਸੱਲੀਆਂ ਕਰਕੇ ਲਿਆਈ ਦੀਆਂ ਵਾ, ਅਗਲੇ ਨੇ ਪੈਸੇ ਲਾਉਣਾ, ਆਪਣੇ ਵੀ ਪੈਸੇ ਲੱਗੇ ਆ।
ਸਹੀ ਹੈ।
ਹਾਂਜੀ। ਥਾਂ ਥੂਣ ਬਾਕੀ ਵੇਖ ਸੰਧੂ ਸਾਹਿਬ, ਆਪਾਂ ਕੋਈ 35 ਨਹੀਂ ਕਰਨਾ, ਕੋਈ 36 ਨਹੀਂ ਕਰਨਾ।
ਤੇ ਕੀ ਮੁੱਲ ਹੈ ਵੀ, ਕੀ ਲੈਣ ਦੇਣ? ਹਾਂ,
30,000 ਚੋਂ 2000 28,000 ਦੀ ਵੈੜ ਦੇ ਦਿਆਂਗੇ, 28,000 ਦੀ ਵੈੜ ਦੇ ਦਿਆਂਗੇ।
28 ਦੀ, ਠੀਕ ਹੈ।
ਹਾਂਜੀ।
28,000 ਦੀ ਵੀਰੋ ਜਿਹੜੀ ਇਹ ਵੈੜ ਮਿਲ ਜੂ, ਠੀਕ ਆ।
ਸੰਧੂ ਸਾਹਿਬ ਕੋਈ ਲਿੱਸੀ ਨਹੀਂ, ਕੋਈ ਛੋਟੀ ਨਹੀਂ ਗੀ, ਪਰ ਆਪਾਂ ਨੂੰ ਭਾਅ ਮਿਲੀ, ਭਾਅ ਆਪਾਂ ਦੇ ਦਿੰਦੇ ਆ।
ਠੀਕ ਹੈ, ਠੀਕ ਆ। ਵਜਨ ਵੋਜਨ ਪੂਰਾ, ਠੀਕ ਹੈ ਜੀ, ਕੋਈ ਲਿੱਸੀ ਫਿੱਕੀ ਨਹੀਂ ਗੀ, ਵਜਨ ਆ ਹੈ ਪੂਰੀ ਨਿੱਗਰ ਆ, ਠੀਕ ਆ। ਤੇ ਥਣ ਤੁਹਾਨੂੰ ਇੱਕ ਵਾਰੀ ਤੁਸੀਂ ਫਿਰ ਦੇਖ ਲਓ,
ਪਹਿਲੇ ਸੰਧੂ ਦੁੱਧ ਹੀ ਆ 10 11 ਕਿਲੋ, 10 11 ਕਿਲੋ ਦੇਈ ਜਾਊਗੇ।
ਆਹ ਦੇਖੋ ਜੀ ਥਣ, ਠੀਕ ਆ।
ਇਹਨਾਂ ਦਾ ਬਾਨਾ ਜਿਹਦੇ ਨੇ ਖੁੱਲਣਾ ਹੈ, ਇਹਦੇ ਗੂੰਦ ਆਉਂਦੀ ਮਾੜੀ ਮਾੜੀ ਇਹਦੇ।
35 36 ਕਰਦਾ ਜੀ,
ਜੋ 35 36 ਜੋ ਮਰਜ਼ੀ ਕਰ ਲਈਏ, 30,000 ਚੋਂ 2000 ਛੱਡ ਦਾਂਗੇ, 28,000 ਦੀ ਵੈੜ ਦੇ ਦਾਂਗੇ।
28,000 ਦੇ, 28 ਚੋਂ, ਠੀਕ ਹੈ ਭਰਾ।
ਉੱਚੋਂ ਛੋਟ ਛਾੜ ਹੀ ਹੋਣੀ ਆ। ਹਾਂਜੀ। ਆਪਾਂ ਪਹਿਲਾਂ ਹੀ 35 ਕਰਾ ਲਓ, 36 ਕਰਾ ਲਓ, 30,000 ਚੋਂ 2000 ਰੁਪਇਆ ਛੱਡ ਦਿਆਂਗੇ।
ਹਾਂ ਠੀਕ ਹੈ ਵੀਰ,
ਮੁੜ ਕੇ ਅਗਲੇ ਵੀਰਾਂ ਦੇ ਵੀਰ 25 ਦੀ ਦੇ ਦੇ, 24 ਦੇ ਦੇ, ਉਹ ਵੀਰ ਨਾਲ ਇਦਾਂ ਕਰੇ, 28,000 ਤੋਂ ਛੋਟ ਛੱਪਾ ਹੋਣਾ ਹੈ।
ਠੀਕ ਹੈ। ਇਹ ਪਸ਼ੂ ਸੀ ਅੱਜ।
ਹਾਂ, ਤਸੱਲੀ ਸੰਧੂ ਸਾਹਿਬ ਤਿੰਨੇ ਡੰਗਰ ਗੱਭਣ ਆ।
ਹਾਂ
ਜਿਹਨੇ ਇੱਥੇ ਆ ਕੇ ਤਿੱਪ ਲਈ ਉਹਦੀ ਆਪਣੀ ਕੋਈ ਤਸੱਲੀ ਨਹੀਂ, ਜਿਹਨੇ ਨਾ ਤਿੱਪੀ ਆਪਣੇ ਉਹਦੇ ਘਰੇ ਲਾ ਕੇ ਰੁਪਈਏ ਫੇਰ ਦੇ ਦੇ, ਪਹਿਲੋਂ ਡੰਗਰ ਤਿੱਪ ਲਏ।
ਹਾਂ
ਜੇ ਕੋਈ ਵਾਧ ਘਰ ਨਿਕਲਦਾ ਡੰਗਰ ਲਾ ਦੇ ਆਪਣਾ ਭੇਜ ਦੇ। ਹੋਰ ਦੱਸੋ, ਆਪਾਂ ਤੇ ਇੰਨਾ ਕਰ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਸੋ
ਜਿਹਨੇ ਇੱਥੇ ਤਿੱਪ ਲਈ ਆਪਣੇ ਘਰੇ ਕੋਈ ਆਪਣੀ ਕੋਈ ਗਾਰੰਟੀ ਨਹੀਂ ਜੋ।
ਬਿਲਕੁਲ, ਚਲੋ ਜੀ, ਆਪਦੀ ਬਿਲਕੁਲ ਕੋਈ ਗਰੰਟੀ ਤੋਂ ਬਾਅਦ ਬੂਹੇ ਬਾਹਰ ਹੋ ਗਈ ਹੈ, ਕਾਹਦੀ ਗਰੰਟੀ ਹੈ ਜੀ।
ਹਾਂਜੀ।
ਬਾਕੀ ਆਪਦੀ ਤਸੱਲੀ ਕੋਈ ਵੀਰ ਇੱਥੇ ਵੀ ਕਰਕੇ ਲੈ ਕੇ ਜਾਵੇ, ਠੀਕ ਆ।
ਬਸ ਜੀ।
ਪਸ਼ੂ ਤਿੰਨ ਆ ਦੋਸਤੋ, ਤਿੰਨੇ ਗੱਭਣ ਭਰੇ ਭਾਂਡੇ ਆ, ਤਸੱਲੀ ਕਰ ਲਿਓ, ਟਿੱਪ ਕੇ ਆਪਦੀ ਤਸੱਲੀ ਕਰ ਲਿਓ। ਆਨਲਾਈਨ ਮੰਗਾਉਣੀ ਆ ਤੁਹਾਡੀ ਆਪਦੀ ਸਮਝ ਆ, ਠੀਕ ਆ।
ਸੰਧੂ ਸਾਹਿਬ ਵੇਖ ਲਓ ਨਾ ਝੋਟੀ ਕਿਹੜੀ, ਕੋਈ ਘੁੱਸੀ ਨਹੀਂ ਕੇ ਪਾਸਿਓਂ ਵੀ।
Happy ਨੰਬਰ ਬੋਲੋ ਆਪਣੇ।
ਫੋਨ ਨੰਬਰ ਆਪਣਾ 8146373572, 9465133237 ਜੀ।
ਹਾਂਜੀ, ਠੀਕ ਹੈ ਜੀ,
ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਹੈ ਜੀ। ਸੋ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਪਸ਼ੂ ਇਹ ਦਿਖਾਉਣੇ ਸੀਗੇ, ਠੀਕ ਹੈ। ਤਿੰਨੇ ਪਸ਼ੂ ਗੱਭਣ, ਤਿੰਨੇ ਤਸੱਲੀ ਵਾਲੇ ਆ, ਬਾਕੀ ਦੋ ਵਹਿੜਾਂ, ਇੱਕ ਝੋਟੀ ਆ, ਝੋਟੀ ਕਾਫੀ ਚੰਗੀ ਆ, ਵੱਡੇ ਕੱਦ ਬੁੱਤ ਵਾਲੀ ਆ, ਵਜਨ ਵਜੂਦ ਵਾਲੀ ਆ। ਪੂਰੀ ਡਿਟੇਲ ਤੁਹਾਨੂੰ ਮਿਲ ਗਈ ਦੋਸਤੋ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।